ਉਧਰੋਂ ਸਰਕਾਰ ਵੱਲੋਂ ਵੀ ਬੜਾ ਸਖਤ ਪ੍ਰਬੰਧ ਕੀਤੇ ਗਏ ਨੇ।
ਜਿੰਨਾ ਚਿਰ ਗਜਟ ਨੋਟੀਫਿਕੇਸ਼ਨ ਨਾ ਹੋਵੇ ਤੇ ਉਹ ਇਹਦਾ ਮਤਲਬ ਇਹ ਹੁੰਦਾ ਵੀ ਇਹ ਕਾਨੂੰਨ ਦੀ ਕਿਤਾਬ ਦੇ ਉੱਤੇ ਉਹ ਹਜੇ ਤੱਕ ਜਿੰਦਾ ਹੈਗੇ, ਅਲਾਈਵ ਹੈ ਉਹ ਸਾਰੇ ਕਾਨੂੰਨ। ਜਦੋਂ ਮਰਜ਼ੀ ਬੈਕਡੋਰ, ਜਦੋਂ ਮਰਜ਼ੀ ਸ਼ੁਰੂ ਕਰ ਦਿਓ ਠੀਕ ਮਾਹੌਲ ਕਰਕੇ। ਪਿਛਲੇ ਸਾਲ ਉਹਨਾਂ ਨੇ 15 ਲੱਖ ਕਰੋੜ ਉਹਨਾਂ ਨੂੰ ਗਿਵ ਅਵੇ ਕਹਿੰਦੇ ਆ ਵੀ ਬਜਟ ਦੇ ਵਿੱਚੋਂ ਉਹਨਾਂ ਨੂੰ ਮਾਫ ਕਰ ਦਿੱਤਾ ਗਿਆ ਉਹਨਾਂ ਦਾ ਸਾਰੇ ਕਰਜ਼ੇ। ਇਹ ਜਿਹੜੇ ਅੰਦਰੋਂ ਅੰਦਰੀ ਕੀਤੇ ਜਾਂਦੇ ਆ, ਇਹ ਤਾਂ ਸਾਰੇ 4-5 ਲੱਖ ਕਰੋੜ ਹੀ ਬਣਦਾ ਹੈਗਾ। ਆਮ ਆਦਮੀ ਪਾਰਟੀ ਦਾਅਵੇ ਵੱਖਰੇ ਕਰ ਰਹੀ ਹੈ ਤੇ ਕਿਸਾਨਾਂ ਲਈ ਕੀਤਾ ਕੁਛ ਨਹੀਂ।
ਦਿੱਲੀ ਨੂੰ ਜਾਣ ਲਈ ਹਰਿਆਣੇ ਦੇ ਬਾਰਡਰ ਦੇ ਉੱਪਰ ਜਿਹੜੀ ਆ ਕਿ ਇੱਕ ਸਰਹੱਦ ਇਹਨਾਂ ਨੇ ਬਣਾ ਦਿੱਤੀ ਗਈ ਆ ਤੇ ਬੜੀ ਗੱਲ ਪ੍ਰਚਲਿਤ ਹੁੰਦੀ ਹੈ, ਜੰਗ ਹਿੰਦ punjab ਦਾ ਹੋਣ ਲੱਗਾ।
ਪੰਜਾਬੀਆਂ ਨੂੰ ਭਾਵੁਕ ਕਰਦੀਆਂ, ਸਿੱਖਾਂ ਨੂੰ ਭਾਵੁਕ ਕਰਦੀਆਂ ਜਿਹੜੀਆਂ ਤੁਸੀਂ ਕਹਿ ਰਹੇ ਹੋ, ਬੜੀਆਂ ਚੱਲ ਰਹੀਆਂ, ਪਰ politics ਦੇ ਵਿੱਚ ਭਾਵੁਕਤਾ ਕੰਮ ਨਹੀਂ ਕਰਦੀ।
ਸਾਰੇ ਦਰਸ਼ਕਾਂ ਦਾ ਮੇਜਰ ਸਿੰਘ ਪੰਜਾਬੀ ਵੱਲੋਂ ਭਰਵਾਂ ਸਵਾਗਤ ਹੈ ਤੇ ਅਸੀਂ ਅੱਜ ਗੱਲ ਕਰਾਂਗੇ punjab ਦੇ ਵੱਲੋਂ ਦਿੱਲੀ ਵੱਲ ਕੂਚ ਕਰ ਰਹੇ ਉਹਨਾਂ ਕਿਸਾਨਾਂ ਦੇ ਜੋ ਆਪਣੇ ਹੱਕਾਂ ਦੇ ਲਈ ਇਸ ਤੋਂ ਪਹਿਲਾਂ ਵੀ 1 ਸਾਲ ਦੇ ਕਰੀਬ ਦਿੱਲੀ ਦੀਆਂ ਬਰੂਹਾਂ 'ਤੇ ਬੈਠੇ ਸਨ। ਤੇ ਮੇਰੇ ਨਾਲ ਮੌਜੂਦ ਨੇ ਸਰਦਾਰ ਜਸਪਾਲ ਸਿੰਘ ਜੀ ਸਿੱਧੂ, ਜੋ ਕਿ ਸਿੱਖ ਚਿੰਤਕ ਵੀ ਨੇ ਤੇ ਸੀਨੀਅਰ ਪੱਤਰਕਾਰ ਵੀ ਰਹੇ ਨੇ। ਸੋ ਆਓ ਗੱਲ ਕਰਦੇ ਹਾਂ। ਸਿੱਧੂ ਸਾਹਿਬ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ।
ਸਿੱਧੂ ਸਾਹਿਬ, ਵੀ ਜੋ ਕੁਝ ਹੁਣ ਦੁਬਾਰਾ ਕਿਸਾਨਾਂ ਨੇ ਕੂਚ ਕੀਤਾ ਹੈ ਦਿੱਲੀ ਵੱਲ ਨੂੰ, ਔਰ ਜਿਹੜੀ ਆ ਕਿ ਹਰਿਆਣਾ police ਵੱਲੋਂ ਅੱਥਰੂ ਗੈਸ ਵੀ ਛੱਡੀ ਗਈ ਹੈ, ਗੋਲੇ ਛੱਡੇ ਗਏ, ਕਈ ਉਹਦੇ 'ਚ ਜ਼ਖਮੀ ਹੋਣ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਪਿਛਲੀ ਵਾਰੀ ਜਿਹੜੇ ਆ ਕਿ ਸ਼ੰਭੂ ਬੈਰੀਅਰ ਟੱਪ ਗਏ, ਸਾਰੇ ਬੈਰੀਅਰ ਟੱਪ ਕੇ ਦਿੱਲੀ ਦੀਆਂ ਬਰੂਹਾਂ 'ਤੇ ਪਹੁੰਚ ਚੁੱਕੇ ਸੀ, ਪਰ ਹੁਣ ਜਿਹੜਾ ਕਿ ਉੱਧਰੋਂ ਸਰਕਾਰ ਵੱਲੋਂ ਵੀ ਬੜਾ ਸਖਤ ਪ੍ਰਬੰਧ ਕੀਤੇ ਗਏ ਨੇ। ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਮਾਹੌਲ ਹੋਏਗਾ ਆਉਣ ਵਾਲੇ ਸਮੇਂ 'ਚ?
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਗੱਲ ਯਾਦ ਰੱਖੀਏ ਵੀ ਜਿਹੜੇ ਇਹਨਾਂ ਨੇ ਉਹ ਸਵਾ ਸਾਲ ਦੇ ਨੇੜੇ 1920 ਦੇ ਵਿੱਚ ਦਿੱਲੀ ਬਰੂਹਾਂ 'ਤੇ ਮੋਰਚਾ ਲੱਗਿਆ ਸੀ, ਕਿਸਾਨ ਮੋਰਚਾ, ਉਸ ਮੋਰਚੇ ਨੂੰ ਉੱਠਿਆ ਤਾਂ ਸੀ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਇਹ ਅਨਾਉਂਸ ਕਰਤਾ ਸੀ ਵੀ ਅਸੀਂ ਤਿੰਨੇ ਕਾਨੂੰਨ ਵਾਪਸ ਲੈ ਲਏ। ਪਰ ਹੈਰਾਨੀ ਇਸ ਗੱਲ ਦੀ ਹੈ ਵੀ ਇੰਨੇ ਸਾਲ ਹੋ ਗਏ, ਮਤਲਬ ਕਿ 2-2.5 ਸਾਲ ਲੰਘ ਗਏ ਆ, ਵਿੱਚੋਂ 2 ਸਾਲ ਲੰਘ ਵੀ ਗਏ, ਉਸ ਦੀ ਹਜੇ ਤੱਕ ਉਹਨਾਂ ਨੂੰ ਵਿਡਰਾ ਕਰਤਾ, ਉਹਨਾਂ ਨੂੰ ਵਾਪਸ ਲੈ ਲਿਆ, ਇਹਦਾ ਨੋਟੀਫਿਕੇਸ਼ਨ ਨਹੀਂ ਹੋਇਆ। ਜਿੰਨਾ ਚਿਰ ਗਜਟ ਨੋਟੀਫਿਕੇਸ਼ਨ ਨਾ ਹੋਵੇ ਤੇ ਉਹ ਇਹਦਾ ਮਤਲਬ ਇਹ ਹੁੰਦਾ ਵੀ ਇਹ ਕਾਨੂੰਨ ਦੀ ਕਿਤਾਬ ਦੇ ਉੱਤੇ ਉਹ ਹਜੇ ਤੱਕ ਜਿੰਦਾ ਹੈਗੇ, ਅਲਾਈਵ ਹੈ ਉਹ ਸਾਰੇ ਕਾਨੂੰਨ। ਜਦੋਂ ਮਰਜ਼ੀ ਬੈਕਡੋਰ, ਜਦੋਂ ਮਰਜ਼ੀ ਸ਼ੁਰੂ ਕਰ ਦਿਓ ਠੀਕ ਮਾਹੌਲ ਕਰਕੇ, ਜਦੋਂ ਉਹਨਾਂ ਨੂੰ ਲੱਗੂਗਾ ਵੀ ਦੁਬਾਰਾ ਕਰ ਦੇਣਗੇ। ਇਸ ਕਰਕੇ ਉਹਨਾਂ ਨੂੰ ਅਸੀਂ ਕਹਿ ਨਹੀਂ ਸਕਦੇ ਵੀ ਰੱਦ ਕੀਤੇ, ਨੋਟੀਫਿਕੇਸ਼ਨ ਤੋਂ ਬਾਅਦ ਹੀ ਰੱਦ ਹੁੰਦੇ ਆ, ਤੇ ਇਹ ਨਹੀਂ ਕੀਤਾ ਹਜੇ ਤੱਕ। ਇਹ ਸਭ ਤੋਂ ਮਾੜੀ ਗੱਲ ਹੈ।
ਇਸ ਕਰਕੇ ਜਿਹੜਾ ਮੇਨ ਮੰਗ ਸੀ ਜਿਹੜੀ MSP ਦੀ ਵੀ ਇਸ ਨੂੰ ਕਾਨੂੰਨੀ ਬਣਾਓ, ਉਹ ਮੰਗ ਹਜੇ ਤੱਕ ਉਸੇ ਦੇ ਉਸੇ ਤਰੀਕੇ ਨਾਲ ਖੜ੍ਹੀ ਹੈ। ਵੱਡੀ ਮੰਗ ਤਾਂ ਇਹੀ ਹੈ। ਦੂਸਰੀਆਂ ਮੰਗਾਂ ਜਿਹੜਾ ਕੰਪਨਸੇਸ਼ਨ ਦੇਣਾ, ਮਜ਼ਦੂਰਾਂ ਨੂੰ ਦੇਣਾ, ਲੋਨ ਮਾਫ ਕਰਨੇ, ਇਹ ਉਦੋਂ ਬਾਅਦ ਦੀਆਂ ਗੱਲਾਂ। ਲੋਨ ਵਾਲੀ ਜਿਹੜੀ ਮਾਫ ਕਰਨ ਵਾਲੀ ਮੰਗ ਹੈ ਉਹ ਵੀ ਵੱਡੀ ਹੈ, ਕਿਉਂਕਿ ਇਹ ਜਿਹੜੀਆਂ ਕਾਰਪੋਰੇਟ ਵੱਡੇ ਵੱਡੇ ਘਰਾਣੇ ਹੈ ਉਹਨਾਂ ਨੂੰ ਸਰਕਾਰ ਤਕਰੀਬਨ ਹਰ ਸਾਲ ਚੁੱਪ ਚਪੀਤੇ ਇਸ ਪਿਛਲੇ ਸਾਲ ਉਹਨਾਂ ਨੇ 15 ਲੱਖ ਕਰੋੜ ਉਹਨਾਂ ਨੂੰ ਗਿਵ ਅਵੇ ਕਹਿੰਦੇ ਆ ਵੀ ਬਜਟ ਦੇ ਵਿੱਚੋਂ ਉਹਨਾਂ ਨੂੰ ਮਾਫ ਕਰ ਦਿੱਤਾ ਗਿਆ ਉਹਨਾਂ ਦਾ ਸਾਰੇ ਕਰਜ਼ੇ। ਇਹ ਜਿਹੜੇ ਅੰਦਰੋਂ ਅੰਦਰੀ ਕੀਤੇ ਜਾਂਦੇ ਆ, ਇਹ ਤਾਂ ਸਾਰੇ 4-5 ਲੱਖ ਕਰੋੜ ਹੀ ਬਣਦਾ ਹੈਗਾ। ਇਹ ਜਿਹੜਾ ਪੈਸਾ ਵੱਧ ਤੋਂ ਵੱਧ ਬਣਦਾ ਕਿਸਾਨਾਂ ਦਾ, ਉਹਨਾਂ ਨੂੰ ਹਰ ਸਾਲ ਇੰਨੇ ਕਰੀ ਜਾਂਦੇ ਆ ਲਗਾਤਾਰ ਹੀ। ਉਹਨਾਂ ਨੂੰ ਬਜਟ ਦੇ ਵਿੱਚ ਟੇਕ ਅਵੇ ਜਾਂ ਗਿਵ ਅਵੇ ਕਹਿੰਦੇ ਆ, ਮਾਫ ਕਰਦੇ ਆ। ਇਹ ਕਿਸਾਨੀ ਦਾ ਤਾਂ ਕੋਈ ਵੱਡਾ ਮਸਲਾ ਹੀ ਨਹੀਂ, ਜਿਹਦੇ 'ਤੇ ਕਿੰਨੀ ਪਾਪੂਲੇਸ਼ਨ ਹੈ, ਤਕਰੀਬਨ 40% ਜਿਹੜੀ ਪਾਪੂਲੇਸ਼ਨ ਆ ਉਹ ਸਿੱਧੀ ਸਿੱਧੀ ਇਹ ਕਿਸਾਨੀ ਜਾਂ ਪੇਂਡੂ ਖੇਤਰ ਦੇ ਵਿੱਚ ਡਿਪੈਂਡੈਂਟ ਹੈ। ਇਸ ਕਰਕੇ ਇਹਨਾਂ ਦਾ ਐਜੀਟੇਸ਼ਨ ਕਰਨਾ ਜਾਇਜ਼ ਸੀ। ਚਾਹੀਦਾ ਤਾਂ ਇਹ ਸੀ ਵੀ ਇਹਨਾਂ ਨੂੰ ਜਦੋਂ ਪਿਛਲੇ ਸਾਲ ਇਹਨਾਂ ਨੇ 21 ਦੇ ਸ਼ੁਰੂ ਦੇ ਵਿੱਚ ਹੀ ਇਹ ਸਾਰਾ ਅਨਾਉਂਸਮੈਂਟ ਹੋ ਗਈ ਸੀ, ਇਹ 22 ਦੇ ਵਿੱਚ ਹੋਈ ਸੀ ਅਨਾਉਂਸਮੈਂਟ ਸ਼ੁਰੂਆਤ ਦੇ ਵਿੱਚ ਹੀ ਵੀ ਇਹ ਵਾਪਸ ਲੈ ਲਏ ਆ, ਉਦੋਂ ਤੋਂ ਹੀ ਕੋਈ ਨਾ ਕੋਈ ਇਹਨੂੰ ਕੰਟੀਨਿਊ ਦਬਾਅ ਰੱਖਣਾ ਚਾਹੀਦਾ ਸੀ ਲਗਾਤਾਰ ਕਿਸਾਨੀ ਨੂੰ। ਨਹੀਂ ਇਹਨਾਂ ਨੇ ਕੀਤਾ ਅਤੇ ਕਿੰਨਾ ਸਮਾਂ ਲੰਘਾਤਾ ਅਤੇ ਉਲਟਾ ਕਈ ਇਹੋ ਜਿਹੀਆਂ ਪਾਰਟੀਆਂ ਨੂੰ punjab ਦੇ ਕਿਸਾਨਾਂ ਨੇ ਤਾਂ ਜਿਤਾਤਾ ਜਿਹੜੀਆਂ ਹਜੇ ਵੀ ਦਾਅਵੇ ਵੱਖਰੇ ਕਰ ਰਹੀਆਂ। ਆਮ ਆਦਮੀ ਪਾਰਟੀ ਦਾਅਵੇ ਵੱਖਰੇ ਕਰ ਰਹੀ ਹੈ ਅਤੇ ਕਿਸਾਨਾਂ ਲਈ ਕੀਤਾ ਕੁਛ ਨਹੀਂ। ਉਹ ਵੀ ਉਵੇਂ ਹੀ ਕਰਦੀ ਹੈ, ਪਰਚੇ ਦਰਜ ਕਰਨੇ, ਸਾਰਾ ਕੁਛ ਕਰਨਾ, ਜਿਵੇਂ ਪਹਿਲੀਆਂ ਸਰਕਾਰਾਂ ਕਰਦੀਆਂ ਸੀ। ਇਸ ਕਰਕੇ ਚਾਹੀਦਾ ਸੀਗਾ ਕਿਸਾਨ ਲੀਡਰਾਂ ਨੂੰ ਜਿਹੜੇ ਵਿੱਚ ਹੁਣ ਕਿੰਨੇ ਸਾਲ ਹੋ ਗਏ, ਵਿਚਾਲੇ ਲੰਘ ਗਿਆ ਸਮਾਂ ਕਿੰਨੇ ਮਹੀਨੇ, ਵੀ ਉਹ ਇਹ ਸਾਰੇ ਗੱਲ ਦੇ ਬਾਰੇ ਧਿਆਨ ਰੱਖਦੇ, ਕਿਹਨੂੰ ਜਿਤਾਉਣਾ, ਕੌਣ ਆਉਣਾ ਚਾਹੀਦਾ। ਇਹ ਇਹਨਾਂ ਦੀ ਵੱਡੀ ਜਿਹੜੀ ਕਿਸਾਨ ਲੀਡਰਾਂ ਦੀ ਜਿੱਤ ਦੇ ਬਾਵਜੂਦ ਵੀ ਬਹੁਤ ਵੱਡੀ ਕਮਜ਼ੋਰੀ ਸੀ ਜਿਹੜੀ ਸਾਹਮਣੇ ਆਈ ਹੈ।
ਸਿੱਧੂ ਸਾਹਿਬ, ਵੀ ਜਦੋਂ ਇੱਕ ਮੁਲਕ ਦੂਜੇ ਮੁਲਕ ਦੇ ਨਾਲ ਲੜਦਾ ਹੈ, ਉਹ ਗੱਲ ਇੱਕ ਮੰਨੀ ਜਾਂਦੀ ਹੈ, ਲੋਕਾਂ ਦੇ ਵਿੱਚ ਆਉਂਦੀ ਹੈ, ਪਰ ਜਿਹੜਾ ਦੇਸ਼ punjab ਜਿਸ ਨੂੰ ਕਹਿੰਦੇ ਸੀ ਔਰ ਪੂਰੇ ਭਾਰਤ ਦਾ ਢਿੱਡ ਭਰਦਾ ਰਿਹਾ ਹੈ, ਅੱਜ ਵੀ ਭਰਦਾ ਹੈ, ਅਤੇ ਹੁਣ ਜਿਹੜਾ ਕਿ ਜਦੋਂ ਅੱਜ ਉਹ ਆਪਣੇ ਹੱਕਾਂ ਦੀ ਗੱਲ ਕਰਨ ਲੱਗੇ ਨੇ ਅਤੇ ਵੱਡੇ ਵੱਡੇ ਬੈਰੀਕੇਡ ਲਗਾ ਦਿੱਤੇ ਗਏ ਆ, ਕੰਧਾਂ ਲਗਾ ਦਿੱਤੀਆਂ ਗਈਆਂ। ਇੱਕ ਪਾਸੇ ਪਹਿਲੋਂ punjab ਨੂੰ 1947 'ਚ ਵੰਡਿਆ ਗਿਆ, ਇੱਕ ਪਾਸੇ ਜਿਹੜੀ ਆ ਕਿ ਪਾਕਿਸਤਾਨ ਦੇ ਨਾਲ ਜਿਹੜੀ ਸਰਹੱਦ ਲੱਗਦੀ ਉਹ ਵੀ punjab ਦੀ punjab ਵੰਡਿਆ ਗਿਆ, ਅਤੇ ਹੁਣ ਜਿਹੜਾ ਹੈ ਕਿ ਦਿੱਲੀ ਨੂੰ ਜਾਣ ਲਈ ਹਰਿਆਣੇ ਦੇ ਬਾਰਡਰ ਦੇ ਉੱਪਰ ਜਿਹੜੀ ਆ ਕਿ ਇੱਕ ਸਰਹੱਦ ਇਹਨਾਂ ਨੇ ਬਣਾ ਦਿੱਤੀ ਗਈ ਆ, ਅਤੇ ਬੜੀ ਗੱਲ ਪ੍ਰਚਲਿਤ ਹੁੰਦੀ ਹੈ ਜੰਗ ਹਿੰਦ punjab ਦਾ ਹੋਣ ਲੱਗਾ, ਅਤੇ ਹੁਣ ਅਸੀਂ ਇਹਨੂੰ ਕਿੱਦਾਂ ਦੇਖਦੇ, ਇਹਦਾ ਹੱਲ ਕੀ ਹੋਏ?
ਵੇਖੋ ਜੀ, ਇਹ ਗੱਲਾਂ ਸਾਰੀਆਂ ਭਾਵੁਕ ਹੈ, ਪੰਜਾਬੀਆਂ ਨੂੰ ਭਾਵੁਕ ਕਰਦੀਆਂ, ਸਿੱਖਾਂ ਨੂੰ ਭਾਵੁਕ ਕਰਦੀਆਂ ਜਿਹੜੀਆਂ ਤੁਸੀਂ ਕਹਿ ਰਹੇ ਹੋ, ਬੜੀਆਂ ਚੱਲ ਰਹੀਆਂ, ਪਰ politics ਦੇ ਵਿੱਚ ਭਾਵੁਕਤਾ ਕੰਮ ਨਹੀਂ ਕਰਦੀ। ਉਹਦੇ ਵਿੱਚ ਤੁਹਾਨੂੰ ਹੋਰ ਉਹਦੇ ਪਿੱਛੇ ਸੋਚਣਾ ਪੈਂਦਾ politics ਕੀ ਕੀ ਹੁੰਦਾ, ਕੀ ਨਹੀਂ ਹੁੰਦਾ। ਠੀਕ ਹੈ, ਇਹ ਭਾਵੁਕਤਾ ਕਰਕੇ ਹੀ ਬੰਦੇ ਬਾਰਡਰ ਤੱਕ ਆਉਂਦੇ ਆ, ਬਾਰਡਰ ਦੇ ਵਿੱਚ ਬੈਰੀਕੇਡ ਲੱਗੇ ਤੋੜਦੇ ਆ, ਜਾਨ ਦੇਣ ਲਈ ਤਿਆਰ ਹੋ ਜਾਂਦੇ ਆ, ਮਾਰੇ ਜਾਂਦੇ ਆ, ਇਹ ਸਾਰਾ ਕੁਛ ਹੁੰਦਾ। ਪਰ ਇਹ ਭਾਵੁਕਤਾ ਦੇ ਪਿੱਛੇ ਜਿਹੜੀ politics ਹੁੰਦੀ ਆ, ਅਸੀਂ ਉਹਨੂੰ ਫੜਨਾ ਚਾਹੁੰਦੇ ਹਾਂ ਵੀ ਗੱਲ ਕੀ ਹੈ। ਇਹ ਉਹ ਹੁਣ ਸਰਕਾਰ ਨੂੰ ਕਹੋ ਵੀ punjab ਅੰਨਦਾਤਾ, ਉਹ ਕਹਿੰਦੇ ਹੋਏਗਾ ਤੁਸੀਂ, ਉਹ ਕਹਿੰਦੇ ਵੀ ਅਸੀਂ ਤਾਂ ਵੱਡੀਆਂ ਕੁਰਬਾਨੀਆਂ ਆਜ਼ਾਦੀ ਲਈ ਦਿੱਤੀਆਂ। ਅਤੇ ਹੁਣ ਦਿੱਲੀ ਵਾਲੇ ਜਿਹੜੇ ਉਹ ਹੁਕਮਰਾਨ ਹੈ, ਉਹ ਕਹਿੰਦੇ ਦਿੱਤੀਆਂ ਹੋਣਗੀਆਂ, 70-75 ਸਾਲ ਹੋ ਗਏ, ਅਸੀਂ ਕੀ ਕਰੀਏ, ਤਿੰਨ ਜਨਰੇਸ਼ਨਾਂ ਲੱਗ ਗਈਆਂ, ਚਾਰ, ਅਸੀਂ ਸਾਨੂੰ ਕੋਈ ਨਹੀਂ ਹੈ ਹੁਣ ਨਾਲ, ਸਾਡੇ 'ਤੇ ਕੋਈ ਅਹਿਸਾਨ ਨਹੀਂ। ਇਸ ਕਰਕੇ politics ਦੇ ਵਿੱਚ ਇੱਕ ਦੂਜੇ ਦਾ ਅਹਿਸਾਨ ਜਾਂ ਕਿਸੇ ਕੀਤੇ ਕੰਮ ਦੇ ਪਿੱਛੇ ਕੋਈ ਨਹੀਂ ਕਿਸੇ ਨੂੰ ਦਿੰਦਾ। ਇਹਦੇ 'ਤੇ ਤੁਸੀਂ ਆਪਣਾ ਹੱਕ ਲੈਣਾ ਕਿਵੇਂ ਆ, ਇਸੇ ਨੂੰ ਆਪਾਂ ਸਿਆਸਤ ਜਾਂ ਸਟੇਟਸਮੈਨਸ਼ਿਪ ਕਹਿੰਦੇ ਹਾਂ, ਇਹ ਆਉਣੀ ਚਾਹੀਦੀ ਹੈ। ਅਤੇ ਅਸੀਂ ਸਿੱਖਾਂ ਦੇ ਵਿੱਚ ਤਾਂ ਖਾਸ ਕਰਕੇ ਅਸੀਂ ਲਗਾਤਾਰ ਕਈ ਸਾਲਾਂ ਦੇ ਲੱਗੇ ਪਏ ਹਾਂ, ਕੋਈ 40 ਸਾਲਾਂ ਦਾ ਅਸੀਂ ਸੁਣਦੇ ਆ ਰਹੇ ਹਾਂ ਵੀ ਅਸੀਂ ਇੰਨੀਆਂ ਕੁਰਬਾਨੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ। ਅਤੇ ਇਹ ਦੇਖੀਏ ਪਾਕਿਸਤਾਨ ਤਾਂ ਬਿਨਾਂ ਕੁਰਬਾਨੀਆਂ ਤੋਂ ਹੀ ਬਣਿਆ, ਕੋਈ ਕੁਰਬਾਨੀ ਨਹੀਂ ਸੀ ਉਹਨਾਂ ਨੇ ਦਿੱਤੀ ਕਿਸੇ ਵੀ ਲੈਵਲ 'ਤੇ। ਇੱਕ ਦਿਨ ਇੱਕ ਬੰਦਾ ਅਰੈਸਟ ਨਹੀਂ ਕਰਾਇਆ ਮੁਸਲਿਮ ਲੀਗ ਨੇ, ਜਿਨਾਹ ਨੇ। ਚਲੋ ਇਹ ਵੱਖਰਾ ਇਸ਼ੂ ਹੈ। ਹੁਣ ਸਵਾਲ ਇਹ ਹੈ ਵੀ ਇਹ ਭਾਵੁਕਤਾ ਜ਼ਰੂਰੀ ਵੀ ਹੈ, ਚਾਹੀਦੀ ਵੀ ਇਹੋ ਜਿਹੀ ਗੱਲ, ਇਹ ਨਹੀਂ ਹੈ ਵੀ ਇਹਨੂੰ ਖਾਰਜ ਹੋ ਜਾਈਏ। ਇਸੇ ਕਰਕੇ ਕੱਲ੍ਹ ਜਿਹੜੇ ਤੋੜਨ ਲੱਗੇ ਆ, 13 ਦੀ ਕਾਲ ਸੀ, 13 ਦੀ ਕਾਲ ਕਰਕੇ ਕੱਲ੍ਹ ਤੋੜਨ ਲੱਗੇ ਆ ਜਿਹੜੇ, ਉਹ ਸਾਰਾ ਦਿਨ ਰਾਤ ਦੇ 10 ਵਜੇ ਤੱਕ ਉਹ ਬਾਰਡਰ ਤੋੜਦੇ ਰਹੇ ਆ, ਜ਼ੋਰ ਸ਼ੋਰ ਨਾਲ ਲੜਾਈ ਲੜਦੇ ਰਹੇ ਆ ਅਤੇ ਟਰੈਕਟਰਾਂ ਨਾਲ ਖਿੱਚਦੇ ਰਹੇ ਆ। ਬੜਾ ਸਬਰ ਅਤੇ ਬੜਾ ਜੱਦੋ ਜਹਿਦ, ਅਤੇ ਇਹੀ ਨਾਅਰੇ ਲੱਗੇ ਆ ਵੀ ਅਸੀਂ punjab ਲਈ ਆਹ ਕਰਾਂਗੇ। ਬਾਰਡਰ ਦਾ ਕੋਈ ਸ਼ੱਕ ਨਹੀਂ, ਉਹ ਬਾਰਡਰ ਨੂੰ ਇਸ ਤਰੀਕੇ ਨਾਲ ਬਣਾਤਾ ਜਿਵੇਂ ਕਿ ਪਾਕਿਸਤਾਨ ਨਾਲ ਇੰਟਰਨੈਸ਼ਨਲ ਬਾਰਡਰ ਹੈ, ਉਸੇ ਤਰੀਕੇ ਦਾ ਬਣਾਤਾ। ਇਹ ਗਲਤ ਗੱਲ ਆ ਆਪਣੇ ਆਪ 'ਚ। ਇਸ ਦਾ ਨੋਟਿਸ high court ਨੇ ਵੀ ਲਿਆ, punjab ਹਰਿਆਣਾ high court ਨੇ। ਉਹਨਾਂ ਨੇ ਕਿਹਾ ਵੀ ਬੈਰੀਕੇਡ ਕਿਉਂ ਲਾਏ ਆ, ਲੱਗਣੇ ਵੀ ਨਹੀਂ ਚਾਹੀਦੇ। ਲੋਕਾਂ ਨੂੰ ਹੱਕ ਹੈ ਪੀਸਫੁਲੀ ਡੈਮੋਕਰੈਟਿਕ ਸੈਟਅਪ ਦੇ ਵਿੱਚ ਵੀ ਉਹ ਦਿੱਲੀ ਤੱਕ ਜਾਣ, ਉਹਨਾਂ ਦਾ ਪੂਰਨ ਹੱਕ ਹੈ। ਇਹ ਕਿਉਂ ਰੋਕਿਆ ਗਿਆ? ਪੀਸਫੁਲ ਤਰੀਕੇ ਨਾਲ ਜਾ ਰਹੇ ਆ, ਤੁਸੀਂ ਜਾਣ ਕੇ ਰੋਕਾਂ ਲਾਉਂਦੇ ਹੋ। ਲੱਗਦਾ ਵੀ ਇਹਦੇ ਪਿੱਛੇ ਕੋਈ ਸਿਆਸੀ ਮੋਟਿਵ ਹੈ, ਜਾਣ ਕੇ punjab ਨੂੰ ਵੱਖਰਾ ਕਰਨਾ ਚਾਹੁੰਦੇ ਆ, ਵੱਖਰੀ ਗੱਲ, ਉਦੋਂ ਉਹਦਾ ਕੋਈ ਸਿਆਸੀ ਮੰਤਵ ਹੋ ਸਕਦਾ। ਦੂਸਰੀ ਗੱਲ ਇਹ ਵੀ ਇਹ ਮੰਤਵ ਸਾਰੇ ਆਪਣੇ ਜਾਣਬੁੱਝ ਕੇ ਪੂਰੇ ਕਰਨ ਦੇ ਹੇਰਾਫੇਰੀ ਵੀ ਕਰਦੀਆਂ ਸਰਕਾਰਾਂ। ਹੁਣ ਵੱਡੇ ਲੈਵਲ 'ਤੇ ਤਾਂ ਹੇਰਾਫੇਰੀ ਇਹ ਹੈ ਵੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਇੱਕ ਸੀਗਾ 32 ਜਥੇਬੰਦੀਆਂ ਦਾ ਪਹਿਲਾਂ ਜਦੋਂ ਉਸ ਦੇ ਵੇਲੇ, ਹੁਣ ਕੀ ਕਰਤਾ, ਹੁਣ ਇਹ ਇਹਨਾਂ ਨੇ ਦੋ ਹਿੱਸੇ ਕਰਤੇ। ਆਹ ਜਿਹੜਾ ਜਿਹਦੇ ਹੁਣ ਵਾਲੇ ਜਿਹੜਾ ਜਿਨ੍ਹਾਂ ਦੀ ਕਾਲ ਸੀ, ਇਹ ਡੱਲੇਵਾਲ ਅਤੇ ਇਹ ਆਪਣਾ ਪੰਧੇਰ, ਇਹ ਗਰੁੱਪ ਦੀ ਕਾਲ ਹੈ। ਅਤੇ ਬਾਕੀ ਛੋਟੀਆਂ ਛੋਟੀਆਂ ਜਥੇਬੰਦੀਆਂ, ਦੋ ਮੇਨ ਹੀ ਹੈ ਇਹ ਲੀਡਰ, ਇਹਨਾਂ ਨਾਲ ਗੱਲਬਾਤ ਵੀ ਹੋਈ ਹੈ। ਇਹਨਾਂ ਲਈ ਮਿਨਿਸਟਰ ਵੀ ਆਏ ਸੀ ਪਰਸੋਂ ਇੱਥੇ, ਅਤੇ ਪਰਸੋਂ ਨਹੀਂ ਫੈਸਲਾ ਹੋਇਆ ਅਤੇ ਗੱਲ ਟੁੱਟ ਗਈ ਹੈ। ਬੰਦੇ ਫਿਰ 5-6 ਹਜ਼ਾਰ 7-8 ਕਿਲੋਮੀਟਰ ਦੀ ਲਾਈਨ ਵਿੱਚ ਟਰੈਕਟਰ ਖੜ੍ਹੇ ਆ ਅਤੇ ਹੁਣ ਇਹ ਵਾਪਸ ਜਾਣਾ ਵੀ ਮੁਸ਼ਕਿਲ ਹੈ। ਹੁਣ ਫਿਰ ਗੱਲਬਾਤ ਲਈ ਸੱਦ ਲਏ ਆ। ਹਜੇ ਅੱਜ ਸਵੇਰ ਤੋਂ ਕੋਈ ਗੱਲ ਨਹੀਂ ਹੋਈ, ਸਵੇਰ ਤੋਂ ਬਿਲਕੁਲ ਨਹੀਂ ਹੋਈ। ਇਸ ਗੱਲ ਦੇ ਵਿੱਚ ਕੋਈ ਉਹਨਾਂ ਨੂੰ ਰੋਕਿਆ ਜਾ ਰਿਹਾ, ਅਨਾਉਂਸਮੈਂਟ ਹੋ ਰਹੀ ਹੈ ਵੀ ਹਜੇ ਵੇਟ ਕਰੋ, ਅਸੀਂ ਤੁਹਾਨੂੰ ਦੱਸਾਂਗੇ ਕਦੋਂ ਅੱਗੇ ਨੂੰ ਚੱਲਣਾ। ਉਹ ਰੁਕੇ ਹੋਏ ਆ। ਇਹਦੇ ਵਿੱਚੋਂ ਦੋ ਗੱਲਾਂ ਹੁੰਦੀਆਂ ਵੀ ਸ਼ਾਇਦ ਹੋਰ ਕੁਛ ਮੰਗਾਂ ਕਰਕੇ ਮੰਨ ਕੇ ਅੱਜ ਕੋਈ ਸ਼ਾਮ ਤੱਕ ਇਹਦਾ ਹੱਲ ਕੱਢਣ ਅਤੇ ਇਹ ਵਿਡਰਾ ਕਰ ਲੈਣ, ਵਾਪਸ ਲੈ ਲੈਣ ਆਪਣੀ ਦਿੱਲੀ ਜਾਣ ਦੀ ਗੱਲ ਨੂੰ। ਇੱਕ ਇਹ ਹੋ ਸਕਦਾ, ਜਾਂ ਹੋ ਸਕਦਾ ਵੀ ਇਹ ਡੱਲੇਵਾਲ ਅਤੇ ਜਿਹੜਾ ਇਹ ਦੂਸਰਾ ਲੀਡਰ ਹੈ, ਇਹਨਾਂ ਦੀ ਲੀਡਰਸ਼ਿਪ ਨੂੰ ਬਹੁਤ ਵੱਡਾ ਖਤਰਾ। ਜੇ ਇਹ ਥੋੜ੍ਹਾ ਜਿਹਾ ਉਹਨਾਂ ਨੂੰ ਇਹ ਸ਼ੱਕ ਹੋ ਗਿਆ ਵੀ ਇਹ ਸਰਕਾਰ ਦੇ ਨਾਲ ਕੋਈ ਸਾਂਠ ਗਾਂਠ ਕਰਦੇ ਆ, ਫਿਰ ਹੋ ਸਕਦਾ ਵੀ ਨੌਜਵਾਨ ਆਪਣੇ ਲੈਵਲ 'ਤੇ ਵੀ ਤੁਰ ਪੈਣ, ਫਿਰ ਇਹਨਾਂ ਦੀ ਲੀਡਰਸ਼ਿਪ ਨੂੰ ਖਤਰਾ। ਪਰ ਇਹ ਇਸ ਦੇ ਨਾਲ 13 ਦੀ ਜਿਹੜੀ ਕਾਲ, ਕੱਲ੍ਹ ਦੀ ਕਾਲ ਸੀ, ਉਹਦੇ ਨਾਲ ਦੂਜੇ ਜਿਹੜੇ ਕਮਿਊਨਿਸਟਾਂ ਲੀਡਰਸ਼ਿਪ ਵਾਲੇ ਜਿੰਨੇ ਸੀਗੇ, ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਨਾਂ ਥੱਲੇ ਸੀ ਜਿਹੜੀ ਸਾਰੀ, ਉਹਨਾਂ ਨੂੰ ਕਾਫੀ ਠੇਸ ਵੀ ਲੱਗੀ ਹੈ। ਅੱਜ ਉਹਨਾਂ ਦੀ ਉੱਥੇ ਜਲੰਧਰ ਵਿੱਚ ਮੀਟਿੰਗ ਹੋਈ ਹੈ ਅਤੇ ਜਲੰਧਰ ਮੀਟਿੰਗ 'ਚ ਵੀ ਉਹ ਕੋਈ ਕਹਿ ਰਹੇ ਹੈ, ਫੈਸਲਾ ਕਰ ਰਹੇ ਵੀ ਅਸੀਂ ਵੀ ਹੁਣ ਇਹਨਾਂ ਨਾਲ ਕਿਵੇਂ ਨਾ ਕਿਵੇਂ ਤਰੀਕੇ ਨਾਲ ਰਲੀਏ, ਨਹੀਂ ਤਾਂ ਫਿਰ ਉਹ ਸਾਰੇ ਸੰਘਰਸ਼ ਤੋਂ ਪਾਸੇ ਰਹਿ ਜਾਣਗੇ ਅਤੇ ਉਹਨਾਂ ਲੀਡਰਾਂ ਦੀ ਲੀਡਰਸ਼ਿਪ ਨੂੰ ਖਤਰਾ ਇਹ ਵੀ ਹੈ। ਉਹਨਾਂ ਨੇ ਹੁਣ ਬਿਆਨ ਦਿੱਤਾ ਹੁਣੇ ਜੇ ਵੀ ਅਸੀਂ, ਉਗਰਾਹਾਂ ਵੱਡੀ ਜਥੇਬੰਦੀ ਆ ਭਾਰਤ ਕਿਸਾਨ ਯੂਨੀਅਨ ਦੀ, ਭਾਰਤੀ ਕਿਸਾਨ ਯੂਨੀਅਨ ਦੀ, ਉਹਨਾਂ ਨੇ ਕਹਿ ਤਾ ਵੀ ਅਸੀਂ ਕੱਲ੍ਹ ਰੋਕਾਂਗੇ ਟਰੇਲਾਂ, ਇੱਕ ਉਹਨਾਂ ਨੇ ਕਿਹਾ। ਅਤੇ ਬਾਕੀ ਇਹਨਾਂ ਦੀ ਜਿਹੜੀ ਦੂਸਰੀ ਕਿਸਾਨ ਯੂਨੀਅਨ ਹੈ BKS, ਸੰਯੁਕਤ ਕਿਸਾਨ ਮੋਰਚਾ, ਜਿਹੜਾ ਪਹਿਲਾਂ ਵਾਲਾ ਦਿੱਲੀ ਵਾਲਾ ਵੱਖਰਾ ਆਲ india ਲੈਵਲ ਦਾ, ਉਹ 16 ਤਰੀਕ ਨੂੰ ਇੱਥੇ ਗ੍ਰਾਮੀਣ ਬੰਦ ਦਾ ਨਾਂ ਥੱਲੇ ਵੀ ਹਰੇਕ ਪਿੰਡ ਦੇ ਵਿੱਚ ਬੰਦ ਲਾਵਾਂਗੇ ਆਲ india ਲੈਵਲ 'ਤੇ। ਉਹ ਕਿੰਨਾ ਕੁ ਮਾਇਨਾ ਰੱਖਦਾ ਪੰਜਾਬੀਆਂ ਲਈ? ਤਾਂ ਥੋੜ੍ਹੀ ਜਿਹੀ ਜਿਹੜੀ ਤਿੱਖੀ ਗੱਲ ਹੁੰਦੀ ਹੈ, ਤਿੱਖੀ ਸੁਰ ਵਾਲੀ ਹੁੰਦੀ ਹੈ, ਉਹ ਇੱਥੇ ਕੰਮ ਆਉਂਦੀ ਹੈ ਅਤੇ ਉਸੇ ਦੇ ਪਿੱਛੇ ਜਾਂਦੇ ਆ। ਖਾਸ ਕਰਕੇ ਸਿੱਖਾਂ ਦਾ ਤਾਂ ਫਿਰ ਖਾਸ ਇਮੋਸ਼ਨਲ ਗੱਲ ਹੁੰਦੀ ਹੈ ਅਤੇ ਕਿਸਾਨੀ ਸਾਰੀ ਆਲਮੋਸਟ ਸਿੱਖ ਹੈ, ਅਤੇ ਇਸ ਕਰਕੇ ਉਹਨਾਂ ਨੂੰ ਤਾਂ ਫਿਰ ਇਹ ਹੁੰਦਾ ਵੀ ਕੁਛ ਕੀਤਾ ਜਾਵੇ, ਉਹ ਕਰ ਰਹੇ ਆ। ਅਤੇ ਇਸ ਕਰਕੇ ਸਿਚੁਏਸ਼ਨ ਬੜੀ ਤਰਲ ਟਾਈਪ ਦੀ ਹੈ, ਪਤਾ ਨਹੀਂ ਕਿਹੜੇ ਪਾਸੇ ਹੋ ਜੇ। ਅੱਜ ਹਜੇ 2-3 ਘੰਟਿਆਂ ਤੱਕ ਪਤਾ ਲੱਗੂਗਾ ਵੀ ਇਹ ਕਿਹੜੇ ਪਾਸੇ ਜਾ ਰਹੀ ਹੈ ਗੱਲਬਾਤ। ਪਰ ਹੁਣ ਇਹ ਇਸ ਨਾਲ ਹਿੱਲ ਗਿਆ ਸਾਰਾ। ਇਹ ਮੂਵਮੈਂਟ ਹੈ ਜਿਹੜੀ ਭਾਵੇਂ ਦੋ ਬੰਦਿਆਂ ਨੇ, ਛੋਟੇ ਗਰੁੱਪਾਂ ਨੇ ਸ਼ੁਰੂ ਕੀਤੀ ਸੀ, ਪਰ ਇਹਦਾ ਨੋਟਿਸ ਆਲ india ਲੈਵਲ 'ਤੇ ਗਿਆ। ਇਹਨੂੰ ਜਿਹੜਾ ਗੋਦੀ media ਕਿਹਾ ਜਾਂਦਾ ਮੇਨ ਸਟ੍ਰੀਮ, ਉਹਨੇ ਵੀ ਕਵਰ ਕੀਤਾ, ਇਹਨੂੰ ਇੰਟਰਨੈਸ਼ਨਲ 'ਤੇ ਵੀ ਕਵਰ ਹੋਇਆ। ਇਸ ਕਰਕੇ ਬਾਕੀ ਇੱਕ ਗੱਲ ਇਹਦੇ ਨਾਲ ਮੈਂ ਹੁਣ ਲਾਸਟ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਕਿਸਾਨ ਮੰਗਾਂ ਜਾਂ ਕਿਸਾਨਾਂ ਦੀ ਗੱਲਬਾਤ ਹੈ, ਕਿਸਾਨੀ ਕਦੇ ਨਹੀਂ ਬਚਦੀ ਸਾਰੀ ਦੁਨੀਆ ਦੇ ਉੱਤੇ ਜੇ ਉਸ ਨੂੰ ਸਬਸਿਡੀ ਨਹੀਂ ਦਿੱਤੀ ਜਾਂਦੀ, ਕਿਉਂਕਿ ਇੰਡਸਟਰੀ ਦੇ ਮੁਕਾਬਲੇ 'ਚ ਕਿਸਾਨੀ ਕਦੇ ਵੀ ਓਨਾ ਮੁਨਾਫਾ ਨਹੀਂ ਕੱਢ ਸਕਦੀ। ਇਸ ਕਰਕੇ ਹਾਲਾਤ ਸਾਰੀ ਦੁਨੀਆ 'ਤੇ ਚੱਲਦਾ। ਇਸੇ ਕਰਕੇ ਯੂਰਪੀਅਨ ਯੂਨੀਅਨ ਦੇ 27 ਮੁਲਕ ਹੈ, 27 ਦੇ 27 ਮੁਲਕਾਂ ਦੇ ਵਿੱਚ ਟਰੈਕਟਰਾਂ ਉੱਤੇ ਕਿਸਾਨ ਬਾਹਰ ਸੜਕਾਂ 'ਤੇ ਨਿਕਲੇ ਆ। ਪਰ ਹੈਰਾਨੀ ਵਾਲੀ ਗੱਲ ਹੈ, ਯੂਰਪ ਦੇ ਕਿਸੇ ਮੁਲਕ ਦੇ ਵਿੱਚ ਉਹਨਾਂ ਨੇ ਸੜਕਾਂ 'ਤੇ ਨਿਕਲੇ ਆ, ਸਰਕਾਰੀ ਬਿਲਡਿੰਗਾਂ ਦੇ ਉੱਤੇ ਵੀ ਉਹਨਾਂ ਨੇ ਕਈ ਰੰਗ ਰੁੰਗ ਫੇਰਤੇ ਆ ਅਤੇ ਕਈ ਕੁਛ ਕੀਤਾ ਉਹਨਾਂ ਨੇ। ਇੱਥੋਂ ਤੱਕ ਆ ਵੀ ਉੱਥੇ ਮਾਲ ਦੇ ਵਿੱਚ ਜਾ ਕੇ ਮਾਲ ਦੀਆਂ ਚੀਜ਼ਾਂ ਵੀ ਉਹਨਾਂ ਨੇ ਜਿਹੜੀ ਸਬਜ਼ੀਆਂ ਸੁਬਜ਼ੀਆਂ ਵਿਕਦੀਆਂ ਸੀ ਉਹ ਵੀ ਸੁੱਟ ਸੱਟ ਦਿੱਤੀਆਂ ਇੱਧਰ। ਪਰ ਕਿਤੇ ਵੀ ਇਸ ਕਿਸਮ ਦਾ ਲਾਠੀ ਚਾਰਜ ਨਹੀਂ ਹੋਇਆ ਜਿਹੜਾ ਕੱਲ੍ਹ ਹੋਇਆ। ਕੱਲ੍ਹ ਹੋਇਆ ਤਕਰੀਬਨ 100 ਤੋਂ ਉੱਤੇ ਕਿਸਾਨ ਜ਼ਖਮੀ ਹੋਏ ਆ, ਪੱਤਰਕਾਰ ਵੀ ਜ਼ਖਮੀ ਹੋਏ ਆ, media 'ਚ ਵੀ ਕਾਫੀ ਲੋਕ ਜ਼ਖਮੀ ਹੋਏ।
ਪੱਤਰਕਾਰ ਵੀ ਵਿੱਚ ਕਈ ਜ਼ਖਮੀ ਹੋਏ ਨੇ।
ਇੱਕ ਤਾਂ ਇਹ ਗੱਲ ਹੋਈ ਆ। ਇੱਕ ਜਿਸ ਤਰੀਕੇ ਦੇ ਡਰੋਨ ਨਵੀਂ ਟੈਕਨੀਕ ਵਰਤੀ ਗਈ ਕਿਸਾਨਾਂ ਨੂੰ ਰੋਕਣ 'ਤੇ, ਉਹ ਐਂ ਲੱਗਦਾ ਵੀ ਜਿਵੇਂ ਇਹ ਕਿਸਾਨ ਦੇਸ਼ ਦੇ ਸਿਟੀਜ਼ਨ ਨਾ ਹੋਣ, ਇਹ ਕ੍ਰਿਮੀਨਲ ਹੋਣ, ਕੋਈ ਦੋਸ਼ੀ ਹੋਣ ਕਿਸੇ ਕਿਸਮ ਦੇ ਵੀ, ਜਾਂ ਵਿਦੇਸ਼ੀ ਹੋਣ, ਜਿਵੇਂ ਹਮਲਾਵਰ ਹੋਣ, ਉਹਨਾਂ ਨੂੰ ਰੋਕਣਾ। ਇਸ ਕਿਸਮ ਦਾ ਜਿਹੜਾ ਵਰਤਾਓ ਹਰਿਆਣਾ police ਵੱਲੋਂ ਹੋਇਆ। ਅੱਜ punjab police ਨੇ ਨੋਟਿਸ ਲਿਆ, ਅੱਜ punjab ਸਰਕਾਰ ਵੱਲੋਂ ਆਇਆ, ਹੁਣੇ ਹੀ ਆਇਆ ਵੀ ਅਸੀਂ ਨੋਟਿਸ ਦਿੱਤਾ ਹਰਿਆਣਾ ਸਰਕਾਰ ਨੂੰ। ਇਹ ਪਤਾ ਨਹੀਂ ਇਹ ਰਸਮੀ ਗੱਲਾਂ ਬਾਤਾਂ, ਨੋਟਿਸ ਦਿੱਤਾ ਵੀ ਸਾਡੇ ਏਰੀਆ ਵਿੱਚ ਤੁਸੀਂ ਡਰੋਨ ਕਿਉਂ ਸਿੱਟੇ ਆ। ਇਹ ਸਿੱਟ ਰਹੇ ਸੀ ਕੱਲ੍ਹ ਦੇ, ਲਗਾਤਾਰ ਪਤਾ ਸੀ ਸਰਕਾਰ ਨੂੰ। ਸਰਕਾਰ ਨੂੰ ਖੁਦ ਉਸੇ ਟਾਈਮ ਹੀ ਹਰਿਆਣਾ ਸਰਕਾਰ ਨਾਲ punjab ਸਰਕਾਰ ਨੂੰ ਇਹ ਮਸਲਾ ਟੇਕਅਪ ਕਰਨਾ ਚਾਹੀਦਾ ਸੀ, ਲੈਣਾ ਚਾਹੀਦਾ ਸੀ ਵੀ ਇਹ ਤੁਸੀਂ ਕਿਵੇਂ ਕਰ ਰਹੇ ਹੋ। ਸ਼ਰੇਆਮ ਉੱਥੇ ਪਟਿਆਲਾ ਰੇਂਜ ਦਾ DIG ਅਤੇ IG ਸਾਰੇ ਵੱਡੇ ਅਫਸਰ ਉੱਥੇ ਮੌਕੇ 'ਤੇ ਹਾਜ਼ਰ ਸੀ। ਕੋਈ ਇੰਤਜ਼ਾਮ ਨਹੀਂ ਕੀਤਾ ਉਹਨਾਂ ਨੇ ਵੀ ਜਿਹੜੇ ਜ਼ਖਮੀ ਹੋਏ ਆ ਉਹ ਉਹਨਾਂ ਦਾ ਕੋਈ ਕਿਸੇ ਪਾਸੇ ਲੈ ਕੇ ਜਾਈਏ, ਇਹ ਵੀ ਨਹੀਂ ਕੀਤਾ। ਦੂਜੀ ਗੱਲ, ਜਿਹੜੇ ਪੈਲਟ ਚਲਾਏ ਆ, ਰਬੜ ਦੇ ਬੁਲਟ ਚਲਾਏ ਆ ਡਰੋਨ ਤੋਂ ਇਲਾਵਾ, ਉਹ ਖਤਰਨਾਕ ਗੱਲਬਾਤ ਹੈ। ਕਸ਼ਮੀਰ ਤੋਂ ਬਾਅਦ ਇੱਥੇ ਚੱਲੇ ਆ, ਜਿਹਨਾਂ ਨੂੰ ਅਸੀਂ ਰਬੜ ਬੁਲਟ ਕਹਿੰਦੇ ਆ। ਉਹਨਾਂ ਨਾਲ ਕਸ਼ਮੀਰ ਦੇ ਵਿੱਚ 100 ਤੋਂ ਉੱਤੇ ਬੰਦੇ ਅੰਨੇ ਹੋਏ ਵੇ ਆ, ਬਲਾਈਂਡ ਹੋ ਗਏ ਆ। ਇੱਥੇ ਵੀ ਕਈਆਂ ਦੀਆਂ ਅੱਖਾਂ ਦੇ ਵਿੱਚ ਲੱਗੇ, ਇਹ ਹੁਣ ਬਾਅਦ 'ਚ ਪਤਾ ਲੱਗੂ ਕਿੰਨਾ ਨੁਕਸਾਨ ਹੋਇਆ। ਇਸ ਕਰਕੇ ਜਿਹੜੇ ਜਿਸ ਤਰੀਕੇ ਨਾਲ ਇਹ ਸਾਰਾ ਕੀਤਾ ਗਿਆ, ਉਹ ਆਪਣੇ ਆਪ ਵਿੱਚ ਬੜਾ ਨਿੰਦਣਯੋਗ ਹੈ ਅਤੇ ਇਹ ਹੋਣਾ ਨਹੀਂ ਚਾਹੀਦਾ ਅਤੇ ਇਹ ਡੈਮੋਕ੍ਰੇਸੀ ਦਾ ਮਜ਼ਾਕ ਹੈ। ਇੱਕ ਇਹ ਹੀ punjab ਗੌਰਮੈਂਟ ਦਾ ਹੀ ਮਜ਼ਾਕ ਹੈ ਜਿਹਦੇ 'ਤੇ ਸ਼ੱਕ ਹੋ ਰਹੇ ਆ ਵੀ ਅੰਦਰੋਂ ਅੰਦਰ ਹੀ ਇਹ ਕਿਤੇ ਇੱਥੇ ਹੋਮ ਮਿਨਿਸਟਰੀ ਅਤੇ ਅਮਿਤ ਸ਼ਾਹ ਦਾ ਏਜੰਡਾ ਤਾਂ ਨਹੀਂ ਇੱਥੇ ਭਗਵੰਤ ਮਾਨ ਲਾਗੂ ਕਰ ਰਿਹਾ। ਇਹ ਸਾਰੀਆਂ ਗੱਲਾਂ ਹੁਣ ਚੱਲ ਰਹੀਆਂ।
ਸਿੱਧੂ ਸਾਹਿਬ ਵੀ ਸਮਾਂ ਆਪਾਂ ਨੂੰ ਇਜਾਜ਼ਤ ਨਹੀਂ ਦੇ ਰਿਹਾ, ਪਰ ਗੱਲਾਂ ਬਹੁਤ ਨੇ। ਹੁਣ ਜਿਹੜੀ ਗੱਲ ਆਉਂਦੀ ਹੈ, ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕੀ ਇਹ ਸਾਰਾ ਉਸ ਨੂੰ ਲੈ ਕੇ ਤਾਂ ਨਹੀਂ ਕੀਤਾ ਗਿਆ, ਕੋਈ ਸਿਆਸੀ ਖੇਲ ਤਾਂ ਨਹੀਂ ਖੇਲੀ ਜਾ ਰਹੀ punjab ਦੇ ਨਾਲ? ਕਿਉਂਕਿ ਜਿਵੇਂ ਚਰਚਾ ਚੱਲਦੀ ਹੈ ਕਿ ਬੀਜੇਪੀ ਸਰਕਾਰ ਦੁਬਾਰਾ ਜਿਹੜੀ ਆ ਕਿ ਇੱਥੇ ਆਉਣ ਨੂੰ ਫਿਰਦੀ ਹੈ, ਸੋ ਕੋਈ ਇੱਦਾਂ ਦਾ?
ਵੇਖੋ, ਇਹਦੇ 'ਚ ਕੋਈ ਸ਼ੱਕ ਨਹੀਂ, ਸਿਆਸੀ ਖੇਲ ਹੀ ਖੇਲੀ ਜਾ ਰਹੀ ਹੈ। ਐਜੀਟੇਸ਼ਨ ਹੋਣੀ ਕਰਾਉਣੀ, ਇਹਦੇ ਪਿੱਛੇ ਸਾਰਾ ਕੁਛ ਅਜੇ ਕਲੀਅਰ ਨਹੀਂ। ਮੈਂ ਇਸ ਮੌਕੇ 'ਤੇ ਜੱਜਮੈਂਟ ਨਹੀਂ ਪਾਸ ਕਰਦਾ ਕਿਸੇ 'ਤੇ, ਕਹੀਏ ਵੀ ਆਹ ਐਂ ਹੋ ਰਿਹਾ, ਪਰ ਇਹ ਸਿਆਸੀ ਖੇਲ ਖੇਲੀ ਜਾ ਰਹੀ ਹੈ। ਇਹ ਜਿਹੜੀ ਕੱਲ੍ਹ ਦਾ ਤਸ਼ੱਦਦ ਹੋ ਰਿਹਾ, ਇਹਦੇ ਪਿੱਛੇ ਸਰਕਾਰ ਦੀ ਹਿੰਦੂਤਵ ਵਾਲੀ ਨੀਤੀ ਹੈ ਸਾਰੀ, ਹਰਿਆਣਾ ਸਰਕਾਰ ਦੀ ਅਤੇ ਦਿੱਲੀ ਸਰਕਾਰ ਦੀ, ਦੋਨਾਂ ਦੀ, ਅਤੇ ਉਸ ਹਿੰਦੂਤਵਾ ਦੇ ਅੱਗੇ ਭਗਵੰਤ ਮਾਨ ਦੀ ਸਰਕਾਰ ਝੁਕੀ ਹੋਈ ਹੈ। ਇੱਕ ਤਾਂ ਇਹ ਚੱਲ ਰਿਹਾ ਸਾਰਾ, ਉਹ ਹਿੰਦੂਤਵਾ ਰਾਹੀਂ ਕੋਈ ਡਿਵਾਈਡ ਕਰਕੇ, ਵੱਖਰਾ ਕਰਕੇ punjab ਨੂੰ ਸਾਰੇ ਦੇਸ਼ ਦੇ ਵਿੱਚ ਕੋਈ ਵੋਟ ਬੈਂਕ ਖੜ੍ਹਾ ਕਰਨਾ ਚਾਹੁੰਦੇ ਜਾਂ ਕੀ ਕਰਨਾ ਚਾਹੁੰਦੇ ਆ, ਇਸ ਤੋਂ ਲੱਗ ਰਿਹਾ। ਜਿਸ ਤਰੀਕੇ ਨਾਲ ਗਾਜੀਪੁਰ ਹਜੇ ਕੋਈ ਕਿਸੇ ਕਿਸਮ ਦਾ ਟਰੈਕਟਰ ਨਹੀਂ ਪਹੁੰਚਿਆ, 3 ਦਿਨਾਂ ਤੋਂ ਗਾਜੀਪੁਰ ਜਿਹੜਾ ਯੂਪੀ ਵਾਲਾ ਬਾਰਡਰ ਉਹ ਬੰਦ ਕੀਤਾ ਪਿਆ। ਜਿਹੜਾ ਹੁਣ punjab ਅਤੇ ਦਿੱਲੀ ਜਿੱਥੇ ਸਿੰਘੂ ਬਾਰਡਰ ਸੀ ਬੈਠੇ ਸੀਗੇ, ਦਿੱਲੀ ਦਾ ਬਾਰਡਰ ਹੈ ਜਿਹੜਾ, ਉਹ ਸਿੰਘੂ ਬਾਰਡਰ ਉੱਤੇ ਵੀ ਸਾਰੀਆਂ ਇਸ ਕਿਸਮ ਦਾ ਬੰਦੋਬਸਤ ਕੀਤਾ, ਤਾਰਾਂ, ਕੰਡਿਆਲੀ ਤਾਰਾਂ ਅਤੇ ਹੋਰ ਸਾਰੇ ਪੱਥਰ ਉੱਥੇ ਲਾਏ ਪਏ ਆ, ਹਜੇ ਕੋਈ ਇੱਥੋਂ ਤੁਰਿਆ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਅਤੇ ਸਰਕਾਰ ਕੋਲ ਇਨਫੋਰਮੇਸ਼ਨ ਹੈ, ਸਾਰਿਆਂ ਕੋਲ ਇਨਫੋਰਮੇਸ਼ਨ ਹੈ ਵੀ ਇਹ ਦੋ ਬਾਰਡਰ ਉੱਤੇ ਹੀ ਜ਼ੋਰ ਹੈ, ਸ਼ੰਭੂ ਅਤੇ ਖਨੌਰੀ 'ਤੇ। ਅਤੇ ਡੱਬਵਾਲੀ ਵੀ ਇਹ ਰੋਕ ਛੱਡਿਆ ਉਹਨਾਂ ਨੇ, ਕਿੱਥੇ ਜਾ ਕੇ ਉਹ ਹਰਿਆਣਾ ਵਾਲੇ ਸਰਸਾ ਵਾਲੇ ਪਾਸੇ। ਇਸ ਕਰਕੇ ਜਿਹੜਾ ਇਸ ਕਿਸਮ ਦੀ ਹਾਈਪ ਕੀਤੀ ਹੈ, ਵਧਾ ਚੜ੍ਹਾ ਕੇ ਪੇਸ਼ ਕਰ ਰਿਹਾ ਜਾਂ ਬੰਦੋਬਸਤ police ਦੇ ਵਧਾ ਚੜ੍ਹਾ ਕੇ ਕੀਤੇ ਜਾ ਰਹੇ ਆ, ਇਹਦੇ ਵਿੱਚ ਸ਼ੱਕ ਹੈ ਵੀ ਇਹ ਸਿਆਸੀ ਹੈ ਗੱਲਬਾਤ ਅਤੇ ਵੋਟ ਬੈਂਕ ਤਿਆਰੀ ਦੇ ਲਈ ਇਹ ਸਾਰੀ ਗੱਲ ਕੀਤੀ ਜਾ ਰਹੀ ਹੈ ਜਾਂ ਕਰਵਾਈ ਜਾ ਰਹੀ ਹੈ।
ਬਹੁਤ ਬਹੁਤ ਧੰਨਵਾਦ ਸਰਦਾਰ ਜਸਪਾਲ ਸਿੰਘ ਸਿੱਧੂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਕਿਸਾਨ ਜਿਹੜੇ ਕਿ ਆਪਣੀ ਹੱਕਾਂ ਦੇ ਲਈ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ, ਪਰ ਉਹਨਾਂ ਦੇ ਉੱਪਰ ਜੋ ਸਰਕਾਰਾਂ ਵੱਲੋਂ, ਹਰਿਆਣਾ ਸਰਕਾਰ ਵੱਲੋਂ ਜਾਂ ਉਹ police ਵੱਲੋਂ ਗੋਲਾਬਾਰੀ ਕੀਤੀ ਗਈ, ਅੱਥਰੂ ਗੈਸ ਛੱਡੀ ਗਈ ਹੈ, ਸੋ ਉਹਦੇ ਵਿੱਚ ਕਈ ਨੌਜਵਾਨ ਜ਼ਖਮੀ ਹੋਏ ਸੀ। ਸੋ ਇਹ ਜੋ ਕੁਛ ਹੋ ਰਿਹਾ ਆ, ਇਹ ਅਣਮਨੁੱਖੀ ਵੀ ਹੈ ਅਤੇ ਡੈਮੋਕ੍ਰੇਸੀ ਦਾ ਜਿਹੜਾ ਕਿ ਸ਼ਰੇਆਮ ਘਾਣ ਹੋ ਰਿਹਾ। ਸੋ ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਅੱਗੇ ਕੀ ਹੋ ਰਿਹਾ, ਕੀ ਹੋਏਗਾ। ਸੋ ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ, ਸਤਿ ਸ੍ਰੀ ਅਕਾਲ।